ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ। ਇੰਗਲੈਂਡ 'ਚ ਵੀ ਨਾ ਸਟੱਡੀ ਵੀਜ਼ੇ 'ਤੇ ਬੜੇ ਲੋਕ ਇੱਥੇ ਆਏ ਸੀ, ਯੰਗ ਮੁੰਡੇ ਕੁੜੀਆਂ, ਕਈ ਤਾਂ ਡਿਪੈਂਡੈਂਟ ਬਣ ਕੇ ਆਏ ਸੀ ਨਾ, ਅਜੇ ਤੱਕ ਇੱਥੇ ਰਹਿ ਰਹੇ ਵੇ। ਕਈ ਤਾਂ ਵਾਪਸ ਚਲੇ ਗਏ ਜਿਹਨਾਂ ਨੂੰ ਜੋਬ ਜੂਬ ਨਹੀਂ ਮਿਲੀ, ਜਾਂ ਜਿਨ੍ਹਾਂ ਦਾ ਕੋਈ ਜੁਗਾੜ ਇੱਥੇ ਫਿੱਟ ਨਹੀਂ ਆਇਆ, ਜਾਂ ਜਿਹੜੇ ਇੱਥੇ ਚੰਗਾ ਕਾਰੋਬਾਰ ਛੱਡ ਕੇ ਆਏ ਸੀ, ਜਾਂ ਜਿਨ੍ਹਾਂ ਕੋਲ ਪਿੱਛੇ ਇਨਕਮ ਅੱਛੀ ਹੈ, ਉਹ ਕਹਿੰਦੇ ਨਹੀਂ ਵੀ ਇੱਥੇ ਅਗਰ ਸਾਡੇ ਸਾਧਨ ਨਹੀਂ ਚੰਗੇ ਬਣਦੇ ਤਾਂ ਆਪਾਂ ਵਾਪਸ ਚਲੇ ਜਾਂਦੇ ਹਾਂ ਜਾਂ ਕਿਸੇ ਹੋਰ ਕੰਟਰੀ ਚਲੇ ਜਾਂਦੇ ਹਾਂ। ਜੇ ਸਟੱਡੀ ਕਰਨੀ ਹੈ, ਫੀਸ ਹੀ ਦੇਣੀ ਹੈ, ਤਾਂ ਕਿਉਂ ਨਾ ਦੂਸਰੀ ਕੰਟਰੀ ਜਾ ਕੇ ਫੀਸ ਦਿੱਤੀ ਜਾਵੇ ਜਿੱਥੇ ਸਾਨੂੰ PR ਦੇ ਚਾਂਸ ਹੋਣ। ਬਾਕੀ ਡਿਪੈਂਡ ਕਰਦਾ ਸੋਚ ਆਪੋ ਆਪਣੀ ਹੈ। ਅਤੇ ਕਈ ਇੱਥੇ ਰਿਸ਼ਤੇਦਾਰਾਂ ਦੇ ਭੁਲੇਖੇ ਆ ਗਏ ਸੀ ਵੀ ਸਾਡਾ ਉੱਥੇ ਰਿਸ਼ਤੇਦਾਰ ਸੈੱਟ ਹੈ ਅਤੇ ਉਹ ਸਾਨੂੰ ਸੈੱਟ ਕਰਵਾ ਦੇਗਾ। ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਰਿਸ਼ਤੇਦਾਰ ਕਿਹੜਾ ਇੱਥੇ ਇਮੀਗ੍ਰੇਸ਼ਨ ਆਫਿਸ ਲੱਗਾ ਹੋਇਆ ਜਾਂ ਜਾਂਦੇ ਪੇਪਰ ਬਣਾ ਦੇਗਾ ਜਾਂ ਪਾਸਪੋਰਟ ਫੜਾ ਦੇਗਾ, ਲਓ ਜੀ ਤੁਹਾਡਾ ਬੱਚਾ ਬੜਾ ਸਿਆਣਾ, ਲਓ ਜੀ ਪਾਸਪੋਰਟ ਲੈ ਦਿੰਦੇ ਹਾਂ। ਉਹ ਜਿਹੜਾ ਕਾਨੂੰਨ ਹੈ ਉਹ ਹਰ ਇੱਕ ਵਾਸਤੇ ਇੱਕੋ ਹੀ ਹੈਗਾ ਹੈ। ਜੇ ਤੁਸੀਂ ਸਟੱਡੀ ਵੀਜ਼ਾ ਲਗਵਾਇਆ ਤਾਂ ਤੁਹਾਡਾ ਫਰਜ਼ ਉਹ ਬਣਦਾ ਵੀ ਪਹਿਲਾਂ ਸਟੱਡੀ ਪੂਰੀ ਕਰਦੇ, ਉਸ ਤੋਂ ਬਾਅਦ ਵਰਕ ਪਰਮਿਟ ਤੁਸੀਂ ਅਪਲਾਈ ਕਰ ਸਕਦੇ ਸੀ। ਹੁਣ ਤੁਸੀਂ ਸੋਚਦੇ ਵੀ ਪੜ੍ਹਾਈ ਵੀ ਪੂਰੀ ਨਾ ਕਰੀਏ ਅਤੇ ਜਿਹੜਾ 10-15 ਲੱਖ ਰੁਪਇਆ ਦਿੱਤਾ ਅਤੇ ਉਹ ਜਾਂਦੇ ਤੁਹਾਨੂੰ ਉੱਥੇ ਆ ਜਾਣ ਪਾਸਪੋਰਟ ਦੇ ਦੇਣਾ, ਲਓ ਜੀ ਇੰਗਲੈਂਡ ਦਾ ਪਾਸਪੋਰਟ ਲੈ ਲਓ ਜਾਂ ਯੂਰਪ ਦਾ ਪਾਸਪੋਰਟ ਲੈ ਲਓ ਅਤੇ ਤੁਸੀਂ ਹੁਣ ਐਸ਼ਾਂ ਕਰੋ। ਉਹ ਕੰਮ ਨਹੀਂ ਚੱਲਦਾ। ਹੁਣ ਭੁਲੇਖਾ ਉਹਨਾਂ ਦਾ ਨਿਕਲ ਗਿਆ ਹੈ। ਸਾਡੇ ਇੱਕ ਨਜ਼ਦੀਕੀ ਨੇ ਸਾਨੂੰ ਨਾ ਇੱਕ ਵਾਰੀ ਕਿਹਾ ਸੀ, ਅਸੀਂ ਕਿਹਾ ਬਾਹਰ ਪੱਕੇ ਹੋਣਾ ਬੜਾ ਮੁਸ਼ਕਲ ਹੈ। ਕਹਿੰਦੇ ਨਹੀਂ ਨਹੀਂ, ਆਈਲੈਟਸ ਕਰਾ ਦਈਏ, ਬੰਦਾ ਪੱਕਾ ਹੋ ਜਾਂਦਾ। ਉਹ ਮੈਂ ਕਿਹਾ ਉਹਨਾਂ ਨੂੰ ਸਮਝ ਆ ਗਈ ਨਹੀਂ ਵੀ ਆਈਲੈਟਸ ਨਾਲ ਬੰਦੇ ਪੱਕੇ ਨਹੀਂ ਹੁੰਦੇ, ਪੱਕੇ ਹੋਣ ਲੱਗਿਆਂ ਬੜੇ ਪਾਪੜ ਵੇਲਣੇ ਪੈਂਦੇ ਵੇ। ਅੰਮ੍ਰਿਤਸਰ ਦੇ ਲੋਕਾਂ 'ਤੇ ਖਾਸ ਕਰਕੇ ਪਤਾ ਵੀ ਪਾਪੜਾਂ ਦਾ ਕਿਵੇਂ ਵੇਲੀ ਦੇ, ਕਿਉਂਕਿ ਉੱਥੇ ਦੇ ਕੰਮ ਹੀ ਪਾਪੜਾਂ ਦਾ ਹੈਗਾ ਜ਼ਿਆਦਾ। ਹਾਲੇ ਵੀ ਯੂਰਪ 'ਚ ਕਾਫੀ ਮੁਲਕ ਹੈਗੇ ਵੇ ਜਿੱਥੇ ਸਟੱਡੀ ਕਰਕੇ ਤੁਸੀਂ ਪਰਮਾਨੈਂਟ ਹੋ ਸਕਦੇ ਹੋ, ਜਿਵੇਂ Germany ਹੈ, Denmark ਹੈ, Finland ਹੈ, ਇੱਥੇ ਕਾਫੀ ਚਾਂਸ ਹੈਗੇ ਵੇ। ਆਸਟਰੀਆ ਲੋਕ ਜਾ ਰਹੇ ਵੇ, ਹੋਲੈਂਡ ਜਾ ਰਹੇ ਵੇ। ਸਟੱਡੀ ਵੀਜ਼ਾ ਤਾਂ ਇੱਕ ਐਡਾ ਵਧੀਆ ਵੀਜ਼ਾ ਹੈਗਾ ਵੀ ਤੁਸੀਂ ਠੀਕ ਹੈ 8-10 ਲੱਖ ਰੁਪਏ ਤੁਹਾਡਾ ਲੱਗ ਜਾਂਦਾ ਹੈਗਾ, ਲੇਕਿਨ ਤੁਸੀਂ ਲੀਗਲ ਹੋ ਜਾਂਦੇ ਹੋ। ਤੁਹਾਨੂੰ ਸਾਲ ਡੇਢ ਸਾਲ ਸੋਚਣ ਦਾ ਟਾਈਮ ਮਿਲ ਜਾਂਦਾ ਹੈਗਾ। 10 ਲੱਖ ਰੁਪਇਆ ਕੁਛ ਨਹੀਂ ਹੈਗਾ ਜਿਹਨੇ ਬਾਹਰ ਆਉਣਾ ਹੈ। ਲੋਕੀ 30-30, 35-35 ਲੱਖ ਰੁਪਏ ਦੇ ਕੇ ਅਤੇ ਟੂਰਿਸਟ ਵੀਜ਼ਾ ਲਗਵਾ ਰਹੇ ਵੇ। ਅਗਰ ਤੁਹਾਨੂੰ 10, 15, 20 ਲੱਖ ਰੁਪਇਆ ਦੇ ਕੇ ਅਗਰ ਸਾਲ, 2 ਸਾਲ ਜਾਂ 3 ਸਾਲ ਦਾ ਵੀਜ਼ਾ ਮਿਲਦਾ ਹੈ, ਕਮ ਸੇ ਕਮ ਤੁਹਾਨੂੰ ਉਸ ਮੁਲਕ 'ਚ ਰਹਿਣ ਦਾ ਮੌਕਾ ਮਿਲਦਾ। ਤੁਸੀਂ ਸਟੱਡੀ ਕਰੋ, ਨਾਲ ਪਾਰਟ ਟਾਈਮ ਕੰਮ ਕਰੋ, ਉਸ ਤੋਂ ਬਾਅਦ ਤੁਹਾਨੂੰ PR ਮਿਲ ਜਾਏਗੀ। PR ਤੋਂ ਬਾਅਦ ਤੁਹਾਨੂੰ ਪਾਸਪੋਰਟ ਮਿਲ ਸਕਦਾ ਹੈ। ਹੁਣ ਜੇ ਤੁਸੀਂ ਸੋਚੋ ਵੀ ਸਾਲ 6 ਮਹੀਨੇ ਕੰਮ ਚੱਲ ਜੇ, ਉਹ ਕੰਮ ਨਹੀਂ ਚੱਲਦਾ। ਇਸ ਕਰਕੇ ਕੋਈ ਗਲਤ ਸਟੈਪ ਨਾ ਉਠਾਓ। ਜੇ ਤੁਸੀਂ ਇਨਲੀਗਲ ਹੋ ਗਏ ਤਾਂ ਫਿਰ ਸਮਝੋ ਤੁਹਾਡਾ ਕਦੇ ਵੀ ਕੰਮ ਨਹੀਂ ਬਣਨਾ। ਉਹ ਤਾਂ ਤੁਸੀਂ ਕਾਨੂੰਨ ਤੋੜਤਾ ਹੈਗਾ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਤੁਸੀਂ ਸੈੱਟ ਹੋ ਸਕਦੇ ਹੋ, ਤੁਹਾਨੂੰ ਬੜੇ ਚਾਂਸ ਹੈ। ਨਾ ਹੀ ਕਦੀ ਹਿੰਮਤ ਛੱਡੋ, ਹਿੰਮਤ ਤਾਂ ਕਰਨੀ ਪੈਂਦੀ ਨਾ। ਤੁਸੀਂ ਇਸ ਤਰ੍ਹਾਂ ਨਾ ਵੇਖੋ ਵੀ ਉਹ ਕਿਵੇਂ ਸੈੱਟ ਹੋਇਆ।
ਉਹ ਉਸ ਦਾ ਵਰਕ ਵੀਜ਼ੇ 'ਤੇ ਆਇਆ, ਵਿਆਹ ਕਰਾ ਕੇ ਆਇਆ, ਉਹਨੂੰ ਕੋਈ ਤੰਗੀ ਨਹੀਂ ਹੋਈ, ਬਣਿਆ ਬਣਾਇਆ ਘਰ ਮਿਲ ਗਿਆ, ਉਹਨਾਂ ਦੇ ਮੌਜਾਂ ਲੱਗੀਆਂ। ਹੁਣ ਤੁਹਾਨੂੰ ਬਣੇ ਬਣਾਏ ਘਰ ਨਹੀਂ ਮਿਲਣੇ ਨਾ, ਅਤੇ ਨਾ ਹੀ ਕਦੀ ਰਿਸ਼ਤੇਦਾਰ ਦੇ ਭੁਲੇਖੇ ਆ ਜਿਓ। ਇੱਥੇ ਰਿਸ਼ਤੇਦਾਰ ਤੁਹਾਨੂੰ ਵੱਧ ਤੋਂ ਵੱਧ 2-4 ਦਿਨ ਰੱਖ ਸਕਦਾ, ਤੁਹਾਡੀ ਕੋਈ ਕਾਨੂੰਨੀ ਮਦਦ ਨਹੀਂ ਕਰ ਸਕਦਾ, ਨਾ ਇੱਥੇ ਸਿਫਾਰਸ਼ ਚੱਲਦੀ ਜੇ। ਕਈ ਵਾਰੀ ਕੀ ਹੁੰਦਾ, ਤੁਸੀਂ ਆਪਣੇ ਬੱਚੇ ਨੂੰ ਪੱਕਾ ਕਰਾਉਣ ਪਿੱਛੇ ਰਿਸ਼ਤੇਦਾਰਾਂ ਨਾਲ ਵੀ ਵਿਗਾੜ ਲੈਂਦੇ ਹੋ। ਤੁਸੀਂ ਸੋਚਦੇ ਵੀ ਸਾਡਾ ਬੱਚਾ ਸੈੱਟ ਹੋ ਜੇ, ਐਸੇ ਸ਼ਹਿਰ 'ਚ ਰਵੇ, ਐਸੇ ਘਰ ਦੇ ਕੋਲ ਹੀ ਉਹਨੂੰ ਉਹਦਾ ਘਰ ਮਿਲ ਜੇ, ਕੰਮ 'ਤੇ ਵੀ ਤੁਹਾਡੇ ਨਾਲ ਹੀ ਕੰਮ ਕਰੇ, ਕਿਉਂਕਿ ਤੁਹਾਨੂੰ ਪਤਾ ਹੁੰਦਾ ਵੀ ਤੁਹਾਡਾ ਬੱਚਾ ਆਪਣੇ ਆਪ ਨੂੰ ਇਕੱਲਾ ਸੰਭਾਲ ਨਹੀਂ ਸਕਦਾ। ਇਸ ਕਰਕੇ ਬੱਚੇ ਨੂੰ ਉੱਥੋਂ ਟ੍ਰੇਨਡ ਕਰਕੇ ਭੇਜੋ ਵਿੱਚ ਜੇ ਤੂੰ ਬਾਹਰ ਚੱਲਿਆ ਨਾ, ਆਪਣਾ ਆਪ ਸੰਭਾਲ ਲਈਂ। ਜੇ ਬੱਚਾ ਟ੍ਰੇਨਡ ਹੋ ਕੇ ਇੰਡੀਆ ਤੋਂ ਆਏਗਾ ਨਾ, ਤਾਂ ਉਹਨੂੰ ਬਾਹਰ ਪਰੇਸ਼ਾਨੀ ਨਹੀਂ ਹੋਣੀ। ਅਤੇ ਜੇ ਤੁਸੀਂ ਭੋਲੇ ਪਾਈ ਭੇਜਤਾ ਨਾ ਬੱਚੇ ਨੂੰ ਵੀ ਕੋਈ ਗੱਲ ਨਹੀਂ, ਰਿਸ਼ਤੇ ਹੈਗੇ ਸੰਭਾਲ ਲੈਣਗੇ, ਰਿਸ਼ਤੇ ਕੀ ਸੰਭਾਲਣਗੇ? ਰਿਸ਼ਤੇਦਾਰਾਂ ਦੀ ਆਪਣੀ ਫੈਮਿਲੀ, ਉਹਨਾਂ ਦੇ ਆਪਣੇ ਬੱਚੇ ਵੀ, ਉਹ ਆਪਣੇ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਪੈਂਦੇ, ਕਾਨੂੰਨ ਤੋੜ ਨਹੀਂ ਸਕਦੇ। ਕਈ ਫਿਰ ਫੋਨ ਕਰਨਗੇ, ਸਾਡੇ ਮੁੰਡੇ ਵਾਸਤੇ ਕੁੜੀ ਲੱਭ ਦੇ। ਉਹ ਤਾਂ ਐਂ ਕਹਿੰਦੇ ਜਿਵੇਂ ਇੱਥੇ ਕੁੜੀ ਆਮ ਸਟੋਰ 'ਚ ਬੈਠੀ ਹੁੰਦੀ ਆ ਵੀ ਮੁੰਡੇ ਨਾਲ ਤੂੰ ਵਿਆਹ ਕਰਾ ਲੈ ਅਤੇ ਤੈਨੂੰ ਪੱਕਾ ਕਰਾ ਦਿੰਦੇ ਹਾਂ। ਇਹ ਦੋਸਤੋ, ਕਿਸਮਤ ਹੁੰਦੀ ਹੈ ਸੈੱਟ ਹੋਣ ਲੱਗਿਆ, ਹਰ ਬੰਦੇ ਨੂੰ ਸਟਰਗਲ ਕਰਨੀ ਪੈਂਦੀ ਹੈ। ਤੁਸੀਂ ਵੀ ਕੋਸ਼ਿਸ਼ ਕਰੋ, ਸਟਰਗਲ ਕਰੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ ਤੇ ਸ਼ੇਅਰ ਕਰਨਾ। Thank you.